ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹਾਂ 'ਚ ਬੰਦ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਸਾਡੇ ਕੁਝ ਸਾਥੀਆਂ ਨੇ, ਜੋ ਕੰਟਰੈਕਟ ਤੇ ਸਾਥੀ ਨੇ, ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ ਸੀ ਰੈਗੂਲਰ ਹੋਣ ਦੇ ਸੰਬੰਧ ਦੇ ਵਿੱਚ। ਉਹਨਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਫੈਸਲਾ ਆਉਂਦਾ ਵੀ ਇਹ ਸਾਥੀ ਜਿਹੜੇ ਨੇ ਤੁਰੰਤ ਪੱਕੇ ਕੀਤੇ ਜਾਣ, ਇਹਨਾਂ ਦਾ ਪੱਕੇ ਹੋਣਾ ਬਣਦਾ, ਤੇ ਚਾਰ ਹਫ਼ਤਿਆਂ ਦਾ ਸਮਾਂ ਵੀ ਦਿੱਤਾ ਸੀ ਤੇ ਉਹ ਹਾਲੇ ਤੱਕ ਲਾਗੂ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜੋ ਫੈਸਲਾ ਮਾਨਯੋਗ ਹਾਈ ਕੋਰਟ ਨੇ ਕਰਤਾ ਉਹਦੇ ਵਿੱਚ ਤਾਂ ਕੋਈ ਕਾਨੂੰਨੀ ਅੜਚਨ ਨਹੀਂ ਆਉਂਦੀ। ਇਹਨਾਂ ਨੇ ਸੱਤਾ ਚ ਆਉਣ ਤੋਂ ਪਹਿਲਾਂ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਵੀ ਦੂਜੀਆਂ ਸਰਕਾਰਾਂ ਦੇ ਖਿਲਾਫ ਪ੍ਰਚਾਰ ਕੀਤਾ ਸੀ, ਪਰ ਹੁਣ ਸਾਨੂੰ ਮਜਬੂਰ ਹੋ ਕੇ ਜਿਹੜਾ ਉਹ ਪ੍ਰਚਾਰ ਇਹਨਾਂ ਦੇ ਹੱਕ ਦੇ ਵਿੱਚ ਕੀਤਾ ਸੀ, ਸਾਨੂੰ ਮਜਬੂਰ ਹੋ ਕੇ ਹੁਣ ਫੇਰ ਤੋਂ ਇੱਕ ਪ੍ਰਚਾਰ ਸ਼ੁਰੂ ਕਰਨਾ ਜੋ ਇਸ ਸਰਕਾਰ ਦੇ ਖਿਲਾਫ ਹੋਏਗਾ।
ਤਕਰੀਬਨ ਸਾਲ ਤੋਂ ਉੱਤੇ ਹੋ ਗਿਆ, ਸਾਲ ਤੋਂ ਉੱਤੇ ਤੁਹਾਡੀ ਮੀਟਿੰਗਾਂ ਵੀ ਹੋ ਜਾਂਦੀਆਂ, ਤੁਸੀਂ ਹਰ ਵਾਰ ਕਹਿ ਦਿੰਦੇ ਹੋ ਕਿ ਮੀਟਿੰਗਾਂ ਦੇ ਵਿੱਚ ਮੰਨ ਜਾਂਦੇ ਨੇ ਮੰਤਰੀ ਸਾਹਿਬ, ਫਿਰ ਮੀਟਿੰਗਾਂ ਤੋਂ ਉੱਠ ਕੇ ਕੀ ਹੋ ਜਾਂਦਾ ਜਦੋਂ ਟੇਬਲ ਤੋਂ ਉੱਠ ਜਾਂਦੇ ਨੇ?
ਤੇ ਮੀਟਿੰਗਾਂ ਦੇ ਵਿੱਚ ਸਾਨੂੰ ਲਾਰਾ ਲੱਪਾ ਲਾ ਕੇ ਸਮਾਂ ਦੇ ਕੇ ਜੋ ਸਮਾਂ ਟਪਾਉਣ ਦਾ ਜਿਹੜਾ ਕੰਮ ਸਰਕਾਰ ਨੇ ਹੁਣ ਤੱਕ ਕੀਤਾ ਤੇ ਹੁਣ ਵੀ ਉਹੀ ਕਰ ਰਹੀ ਹੈ ਵੀ ਜਿਵੇਂ ਨਾ ਕਿਵੇਂ ਸਮਾਂ ਜਿਹੜਾ ਲੰਘਾਇਆ ਜਾ ਸਕੇ। ਸਾਡੇ ਅੱਜ ਸੱਤਰ ਤੋਂ ਪਚੱਤਰ ਦਿਨ ਹੋ ਗਏ, ਸਾਡੇ ਦਸ ਸਾਥੀ ਹਾਲੇ ਵੀ ਜੇਲ੍ਹਾਂ 'ਚ ਬੰਦ ਨੇ ਤੇ ਜਿਹੜੇ ਸਾਥੀ ਰਿਹਾ ਹੋਏ ਨੇ ਤੇ ਉਹਨਾਂ ਨੂੰ ਹਾਲੇ ਤੱਕ ਡਿਊਟੀਆਂ ਤੇ ਨਹੀਂ ਲਿਆ ਗਿਆ। ਕੱਲ ਵੀ ਸਾਡੀ ਨੋਟਿਸ ਤੋਂ ਬਾਅਦ, ਕੱਲ ਹੜਤਾਲ ਸ਼ੁਰੂ ਹੋਣ ਤੋਂ ਪਹਿਲਾਂ ਸਾਡੀ ਗਿਆਰਾਂ ਵਜੇ ਮੀਟਿੰਗ ਬੁਲਾ ਲਈ ਜਾਂਦੀ ਹੈ ਟਰਾਂਸਪੋਰਟ ਸੈਕਟਰੀ ਵੱਲੋਂ ਤੇ ਉਹ ਛੇ ਘੰਟੇ ਲਗਭਗ ਮੀਟਿੰਗ ਚੱਲਦੀ ਹੈ, ਪਰ ਉਸ ਮੀਟਿੰਗ ਦੇ ਵਿੱਚ ਵੀ ਸਰਕਾਰ ਕੋਈ ਵੀ ਫੈਸਲਾ ਨਹੀਂ ਲੈਂਦੀ ਤੇ ਹਰ ਵਾਰ ਦੀ ਤਰ੍ਹਾਂ ਟਾਲ ਮਟੋਲ ਕਰਦੀ ਹੈ ਵੀ ਤੁਸੀਂ ਹੜਤਾਲ ਖੋਲੋ, ਅਸੀਂ ਤੁਹਾਡੇ ਪੱਖ 'ਚ ਆਹ ਕਰ ਰਹੇ ਹਾਂ, ਵਾਹ ਕਰ ਰਹੇ ਹਾਂ। ਸੱਤਾ ਲੈਣੀ ਸੀ, ਸੱਤਾ ਲੈ ਲਈ, ਪਰ ਜੋ ਅਸਲੀ ਚਿਹਰਾ ਉਹ ਬਿਲਕੁਲ ਨਿੱਤਰ ਕੇ ਸਾਹਮਣੇ ਆ ਗਿਆ। ਸਰ,
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ ਕੱਚੇ ਕਾਮਿਆਂ ਦੇ ਵੱਲੋਂ। ਕੀ ਕਾਰਨ ਨੇ, ਕੀ ਵਜ੍ਹਾਵਾਂ ਨੇ? ਇੱਕ ਵਾਰ ਪਹੁੰਚਿਆ ਫਿਰ ਤੋਂ ਪਟਿਆਲਾ ਦੇ ਪੀਆਰਟੀਸੀ ਜਿਹੜੀ ਬੱਸਾਂ ਚੱਲਦੀਆਂ ਬੱਸ ਸਟੈਂਡ ਦੇ ਉੱਤੇ, ਗੱਲਬਾਤ ਕਰਦੇ ਹਾਂ। ਸੁਲਤਾਨ ਜੀ, ਕੀ ਹੋ ਗਿਆ ਫਿਰ ਤੋਂ ਇੱਕ ਵਾਰ ਧਰਨਾ ਪ੍ਰਦਰਸ਼ਨ?
ਹਰ ਵਾਰ ਦੀ ਤਰ੍ਹਾਂ ਸਰਕਾਰ ਸਾਡੇ ਨਾਲ ਵਾਅਦੇ ਕਰਦੀ ਹੈ, ਮੀਟਿੰਗਾਂ ਦਿੰਦੀ ਹੈ ਤੇ ਮੁੜ ਕੇ ਫੇਰ ਵਾਅਦਾ ਖਿਲਾਫੀ ਅਤੇ ਮੀਟਿੰਗਾਂ ਤੋਂ ਭੱਜ ਜਾਂਦੀ ਹੈ। ਇਸ ਵਾਰ ਵੀ ਇਦਾਂ ਹੀ ਹੋਇਆ। ਜੋ ਪਿਛਲਾ ਸਾਡਾ ਸੰਘਰਸ਼ ਸੀ, ਜੋ ਸੰਘਰਸ਼ ਦਾ ਦੌਰਾਨ ਸਾਡੇ ਤੇ ਜੋ ਵੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ, ਜੋ ਸਾਡੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ, ਜੇਲ੍ਹਾਂ 'ਚ ਬੰਦ ਕੀਤਾ ਗਿਆ, ਤੇ ਉਹ ਸਾਥੀ, ਕੁਝ ਸਾਥੀ ਸਾਡੇ ਹਾਲੇ ਵੀ ਦਸ ਸਾਥੀ ਨੇ ਜਿਹੜੇ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ। ਜੋ ਹੜਤਾਲ ਤੋਂ ਬਾਅਦ ਸਾਡੇ ਉਸ ਧਰਨੇ ਪ੍ਰਦਰਸ਼ਨ ਤੋਂ ਬਾਅਦ ਜੋ ਸਾਡੀ ਹੜਤਾਲ ਚੱਲਦੀ ਦੇ ਵਿੱਚ ਮੀਟਿੰਗ ਹੋਈ ਸੀ ਟਰਾਂਸਪੋਰਟ ਮੰਤਰੀ ਨਾਲ, ਉਸ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿਵੇਂ ਜਿਵੇਂ ਤੁਹਾਡੇ ਸਾਥੀ ਜੇਲ੍ਹ ਚੋਂ ਰਿਹਾ ਹੋਣਗੇ ਤੇ ਉਹਨਾਂ ਨੂੰ ਤੁਰੰਤ ਡਿਊਟੀਆਂ ਤੇ ਲਿਆ ਜਾਏਗਾ ਤੇ ਇੱਕ ਹਫ਼ਤੇ ਦਸ ਦਿਨ ਦੇ ਵਿੱਚ ਤੁਹਾਡੇ ਸਾਰੇ ਸਾਥੀ ਜਿਹੜੇ ਨੇ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢ ਦਿੱਤੇ ਜਾਣਗੇ। ਪਰ ਉਹ ਸਾਡੇ ਅੱਜ ਸੱਤਰ ਤੋਂ ਪਚੱਤਰ ਦਿਨ ਹੋ ਗਏ, ਸਾਡੇ ਦਸ ਸਾਥੀ ਹਾਲੇ ਵੀ ਜੇਲ੍ਹਾਂ 'ਚ ਬੰਦ ਨੇ ਤੇ ਜਿਹੜੇ ਸਾਥੀ ਰਿਹਾ ਹੋਏ ਨੇ ਤੇ ਉਹਨਾਂ ਨੂੰ ਹਾਲੇ ਤੱਕ ਡਿਊਟੀਆਂ ਤੇ ਨਹੀਂ ਲਿਆ ਗਿਆ।
ਸੁਲਤਾਨ ਜੀ, ਗੱਲ ਕਰ ਲਈਏ ਕੁਝ ਜਿਹੜੇ ਦੇ ਮੁਲਾਜ਼ਮਾਂ ਦੇ ਵੱਲੋਂ ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰੀ ਗਈ ਸੀ, ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਪੈਟਰੋਲ ਗਿਰਿਆ ਗਿਆ ਸੀ, ਕਿਵੇਂ ਦੇਖਦੇ ਹੋ ਆ ਚੀਜ਼ ਨੂੰ ਫਿਰ?
ਦੇਖੋ, ਕੋਈ ਅਜਿਹਾ ਸਾਡੀ ਕੋਈ ਪਲੈਨਿੰਗ ਨਹੀਂ ਸੀ ਜਾਂ ਕੋਈ ਐਦਾਂ ਦਾ ਸਾਡਾ ਕੋਈ ਪ੍ਰੋਗਰਾਮ ਪਹਿਲਾਂ ਹੀ ਸੋਚਿਆ ਹੋਇਆ ਨਹੀਂ ਸੀ। ਜਦੋਂ ਆਪਣਾ ਮੁਲਾਜ਼ਮਾਂ ਨੇ, ਸਾਡੇ ਕੁਝ ਸਾਥੀਆਂ ਨੇ ਪੁਲਿਸ ਨੂੰ ਆਪਣੇ ਉੱਤੇ ਹਾਵੀ ਹੁੰਦਿਆਂ ਦੇਖਿਆ, ਤਸ਼ੱਦਦ ਕਰਦਾ ਜਾਂ ਧੱਕਾ ਕਰਦਿਆਂ ਦੇਖਿਆ, ਤਾਂ ਉਹਨਾਂ ਨੇ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ ਵੀ ਅਸੀਂ ਆਪਣੇ ਆਪ ਨੂੰ, ਜੇ ਸਾਡੇ ਨਾਲ ਧੱਕਾ ਕਰੇਗੀ ਸਰਕਾਰ ਜਾਂ ਪ੍ਰਸ਼ਾਸਨ, ਤਾਂ ਅਸੀਂ ਆਪਣੀਆਂ ਜਿਹੜੀਆਂ ਜਾਨਾਂ ਵੀ ਦਾਅ ਤੇ ਲਾਉਣ ਨੂੰ ਤਿਆਰ ਬੈਠੇ ਹਾਂ, ਵੀ ਸਾਨੂੰ ਸਾਡੀਆਂ ਨੌਕਰੀਆਂ ਪੱਕੀਆਂ ਕਰਾਉਣ ਵਾਸਤੇ ਅਤੇ ਨਿੱਜੀਕਰਨ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਸਤੇ ਜੇ ਸਾਨੂੰ ਆਪਣੀਆਂ ਜਾਨਾਂ ਵੀ ਦੇਣੀਆਂ ਪਈਆਂ ਤਾਂ ਅਸੀਂ ਆਪਣੀਆਂ ਜਾਨਾਂ ਵੀ ਦਿਆਂਗੇ। ਤਾਂ ਐਦਾਂ ਦਾ ਸਿਸਟਮ ਸੀਗਾ ਜਿਹੜਾ ਸੀਗਾ ਜੋ ਉੱਥੇ ਕ੍ਰੀਏਟ ਹੋਇਆ ਸੀਗਾ।
ਸੁਲਤਾਨ ਜੀ, ਗੱਲ ਕਰ ਲਈਏ ਤੁਹਾਡਾ ਜਦੋਂ ਪਿਛਲੀ ਵਾਰ ਧਰਨਾ ਹੋਇਆ ਸੀ, ਤੁਹਾਡੀ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ ਸੀ, ਤੁਹਾਡੇ ਕੇਸ਼ ਪੱਗ ਨਹੀਂ ਹੈਗੀ ਸੀ, ਕੇਸ਼ ਖੁੱਲੇ ਪਏ ਸੀ, ਬੇਅਦਬੀ ਦਾ ਤੁਸੀਂ ਜ਼ਿਕਰ ਕਰਿਆ। ਜਦੋਂ ਬਾਹਰ ਤੁਸੀਂ ਜੇਲ੍ਹ ਚੋਂ ਵੀ ਆਏ ਉਦੋਂ ਤੁਸੀਂ ਬੇਅਦਬੀ ਦਾ ਜ਼ਿਕਰ ਕਰਿਆ, ਕੋਈ ਕਾਰਵਾਈ ਹੋਈ ਹੈ ਤੁਹਾਡੇ ਵੱਲੋਂ ਕਰਵਾਈ ਗਈ ਉਹਨਾਂ ਦੇ ਉੱਤੇ?
ਨਹੀਂ, ਫਿਲਹਾਲ ਹਲੇ ਸਾਡਾ ਜਿਹੜਾ ਸਾਰਾ ਫੋਕਸ ਹੈ ਉਹ ਸਾਡੇ ਸਾਥੀਆਂ ਨੂੰ ਡਿਊਟੀਆਂ ਪਾਉਣ ਤੇ ਤੇ ਜਿਹੜੇ ਸਾਡੇ ਸਾਥੀ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਜੇਲ੍ਹਾਂ 'ਚੋਂ ਬਾਹਰ ਕਢਾਉਣ ਤੇ ਸੀਗਾ। ਅਸੀਂ ਹਾਲੇ ਉਸ ਪਾਸੇ ਨਹੀਂ ਹੋਏ, ਇਸ ਕਰਕੇ ਉਸ ਸਬੰਧ ਦੇ ਵਿੱਚ ਅਸੀਂ ਕੋਈ ਵੀ ਕਾਰਵਾਈ ਜਿਹੜੀ ਹਾਲੇ ਨਹੀਂ ਆਰੰਭੀ ਜੀ।
ਗੱਲ ਕਰ ਲਈਏ ਸੁਲਤਾਨ ਜੀ, ਤਕਰੀਬਨ ਸਾਲ ਤੋਂ ਉੱਤੇ ਹੋ ਗਿਆ, ਸਾਲ ਤੋਂ ਉੱਤੇ ਤੁਹਾਡੀ ਮੀਟਿੰਗਾਂ ਵੀ ਹੋ ਜਾਂਦੀਆਂ, ਤੁਸੀਂ ਹਰ ਵਾਰ ਕਹਿ ਦਿੰਦੇ ਹੋ ਕਿ ਮੀਟਿੰਗਾਂ ਦੇ ਵਿੱਚ ਮੰਨ ਜਾਂਦੇ ਨੇ ਮੰਤਰੀ ਸਾਹਿਬ, ਫਿਰ ਮੀਟਿੰਗਾਂ ਤੋਂ ਉੱਠ ਕੇ ਕੀ ਹੋ ਜਾਂਦਾ ਜਦੋਂ ਟੇਬਲ ਤੋਂ ਉੱਠ ਜਾਂਦੇ ਨੇ?
ਸਿਰਫ ਸਰਕਾਰ ਹਰ ਵਾਰ ਦੀ ਤਰ੍ਹਾਂ ਇੱਕ ਲੋਕਾਂ ਦੇ ਵਿੱਚ ਆਪਣਾ ਪ੍ਰਭਾਵ ਬਣਾਉਣ ਵਾਸਤੇ ਵੀ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਮੁਲਾਜ਼ਮਾਂ ਦੀ ਗੱਲ ਸੁਣ ਰਹੇ ਹਾਂ, ਤੇ ਜ਼ਮੀਨੀ ਪੱਧਰ ਤੇ ਅਜਿਹਾ ਕੁਝ ਨਹੀਂ। ਮੀਟਿੰਗਾਂ ਜ਼ਰੂਰ ਸਾਨੂੰ ਦਿੰਦੇ ਵੀ ਨੇ, ਕਾਫੀ ਮੀਟਿੰਗਾਂ ਤੋਂ ਭੱਜੇ ਵੀ ਨੇ, ਤੇ ਮੀਟਿੰਗਾਂ ਦੇ ਵਿੱਚ ਸਾਨੂੰ ਲਾਰਾ ਲੱਪਾ ਲਾ ਕੇ ਸਮਾਂ ਦੇ ਕੇ ਜੋ ਸਮਾਂ ਟਪਾਉਣ ਦਾ ਜਿਹੜਾ ਕੰਮ ਸਰਕਾਰ ਨੇ ਹੁਣ ਤੱਕ ਕੀਤਾ ਤੇ ਹੁਣ ਵੀ ਉਹੀ ਕਰ ਰਹੀ ਹੈ ਵੀ ਜਿਵੇਂ ਨਾ ਕਿਵੇਂ ਸਮਾਂ ਜਿਹੜਾ ਲੰਘਾਇਆ ਜਾ ਸਕੇ ਤੇ ਲੋਕਾਂ ਦੇ ਵਿੱਚ ਕੂੜ ਪ੍ਰਚਾਰ ਕਰਕੇ, ਝੂਠਾ ਪ੍ਰਚਾਰ ਕਰਕੇ ਸਰਕਾਰ ਦੀ ਜਿਹੜੀ ਵਾਹ-ਵਾਹ ਕੀਤੀ ਜਾ ਸਕੇ।
ਕੀ ਲੱਗਦਾ ਤੁਹਾਡਾ ਕਿਵੇਂ ਸੰਘਰਸ਼ ਅੱਗੇ ਦੇਖਣ ਨੂੰ ਮਿਲੂਗਾ? ਕਿਉਂਕਿ ਕਾਫੀ ਟਾਈਮ ਤੁਹਾਡੇ ਵੱਲੋਂ ਜਿਹੜਾ ਬੱਸਾਂ ਬੰਦ ਕਰ ਦਿੱਤੀਆਂ, ਚੱਕਾ ਜਾਮ ਕਰ ਦਿੱਤਾ ਜਾਂਦਾ, ਲੋਕ ਵੀ ਬੇਹੱਦ ਪਰੇਸ਼ਾਨ ਹੋ ਰਹੇ ਨੇ, ਅੱਗੇ ਫਿਰ ਤੁਹਾਡਾ ਸੰਘਰਸ਼ ਕਿਵੇਂ ਦੇਖਣ ਨੂੰ ਮਿਲੂਗਾ?
ਵੇਖੋ ਜੀ, ਲੋਕ ਪਰੇਸ਼ਾਨ ਹੁੰਦੇ ਨੇ, ਇਹਦੇ ਵਾਸਤੇ ਵੀ ਸਿੱਧੇ ਤੌਰ ਤੇ ਸਰਕਾਰ ਅਤੇ ਸਾਡੀ ਮੈਨੇਜਮੈਂਟ ਜ਼ਿੰਮੇਵਾਰ ਹੈ, ਕਿਉਂਕਿ ਸਾਡੇ ਵੱਲੋਂ ਪਹਿਲਾਂ ਹੀ ਨੋਟਿਸ ਦੇ ਦਿੱਤਾ ਜਾਂਦਾ ਹੈ। ਕੱਲ ਵੀ ਸਾਡੀ ਨੋਟਿਸ ਤੋਂ ਬਾਅਦ ਕੱਲ ਹੜਤਾਲ ਸ਼ੁਰੂ ਹੋਣ ਤੋਂ ਪਹਿਲਾਂ ਸਾਡੀ ਗਿਆਰਾਂ ਵਜੇ ਮੀਟਿੰਗ ਬੁਲਾ ਲਈ ਜਾਂਦੀ ਹੈ ਟਰਾਂਸਪੋਰਟ ਸੈਕਟਰੀ ਵੱਲੋਂ, ਤੇ ਉਹ ਛੇ ਘੰਟੇ ਲਗਭਗ ਮੀਟਿੰਗ ਚੱਲਦੀ ਹੈ, ਪਰ ਉਸ ਮੀਟਿੰਗ ਦੇ ਵਿੱਚ ਵੀ ਸਰਕਾਰ ਕੋਈ ਵੀ ਫੈਸਲਾ ਨਹੀਂ ਲੈਂਦੀ ਤੇ ਹਰ ਵਾਰ ਦੀ ਤਰ੍ਹਾਂ ਟਾਲ ਮਟੋਲ ਕਰਦੀ ਹੈ ਵੀ ਤੁਸੀਂ ਹੜਤਾਲ ਖੋਲੋ, ਅਸੀਂ ਤੁਹਾਡੇ ਪੱਖ 'ਚ ਆਹ ਕਰ ਰਹੇ ਹਾਂ, ਵਾਹ ਕਰ ਰਹੇ ਹਾਂ। ਜਦੋਂ ਕਿ ਸਾਡੇ ਜਿਹੜੇ ਨੁਮਾਇੰਦੇ ਸਾਡੇ ਜਥੇਬੰਦੀ ਦੇ ਗਏ ਸਨ, ਉਹਨਾਂ ਦਾ ਇਹੀ ਸੀਗਾ ਵੀ ਤੁਸੀਂ ਸਾਨੂੰ ਪੱਤਰ ਜਾਰੀ ਕਰੋ, ਜੋ ਵੀ ਤੁਸੀਂ ਫੈਸਲਾ ਲੈ ਰਹੇ ਹੋ ਅਸੀਂ ਤੁਰੰਤ ਹੜਤਾਲ ਖੋਲ ਦੇਵਾਂਗੇ। ਪਰ ਹਰ ਵਾਰ ਦੀ ਤਰ੍ਹਾਂ ਸਰਕਾਰ ਨੇ ਲਾਰਾ ਲਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਹੜਤਾਲ ਖੋਲੋ ਪਹਿਲਾਂ, ਫਿਰ ਅਸੀਂ ਅੱਗੇ ਦੀ ਕਾਰਵਾਈ ਸ਼ੁਰੂ ਕਰਾਂਗੇ।
ਸੁਲਤਾਨ ਜੀ, ਸਿੱਟਾ ਕੀ ਨਿਕਲਿਆ ਹੁਣ ਤੱਕ ਇੰਨੀ ਮੀਟਿੰਗਾਂ ਤੋਂ, ਕੀ ਤੁਹਾਨੂੰ ਸਿੱਖਣ ਨੂੰ ਮਿਲਿਆ, ਕੀ ਤੁਹਾਡਾ ਨਤੀਜਾ ਨਿਕਲਿਆ, ਕੋਈ ਮੁਕਾਮ ਤੇ ਪਹੁੰਚ ਗਏ ਹੋ?
ਵੇਖੋ ਜੀ, ਅਸੀਂ ਤਾਂ ਆਪਣੀ ਆਵਾਜ਼ ਸਮੇਂ-ਸਮੇਂ ਤੇ ਬੁਲੰਦ ਕਰ ਰਹੇ ਹਾਂ, ਪਰ ਸਿੱਟਾ ਹਾਲੇ ਤੱਕ ਕੋਈ ਨਹੀਂ ਨਿਕਲ ਕੇ ਆਇਆ। ਸਰਕਾਰ ਹੁਣ ਤੱਕ ਫੇਲ ਰਹੀ ਹੈ ਕੋਈ ਵੀ ਸਿੱਟਾ ਕੱਢਣ 'ਚ। ਕਾਨੂੰਨੀ ਅੜਚਨਾਂ ਦੀ ਗੱਲ ਕਰਦੀ ਹੈ ਸਰਕਾਰ ਵੀ ਅਸੀਂ ਕਾਨੂੰਨੀ ਕਾਨੂੰਨੀ ਅੜਚਨਾਂ ਜੋ ਵੀ ਆ ਰਹੀਆਂ ਪੱਕੇ ਕਰਨ ਦੇ ਵਿੱਚ ਜਾਂ ਆਊਟਸੋਰਸ ਸਿਸਟਮ ਖਤਮ ਕਰਨ ਦੇ ਵਿੱਚ ਵੀ ਉਹਨਾਂ ਨੂੰ ਦੂਰ ਕਰ ਰਹੇ ਹਾਂ, ਤਾਂ ਸਮਾਂ ਲੱਗ ਰਿਹਾ। ਪਰ ਹਨ ਫਿਲਹਾਲ ਹਾਲ ਹੀ ਦੇ ਵਿੱਚ ਇੱਕ ਫੈਸਲਾ ਆਇਆ ਜੋ ਸਾਡੇ ਕੁਝ ਸਾਥੀਆਂ ਨੇ, ਜੋ ਕੰਟਰੈਕਟ ਦੇ ਸਾਥੀ ਨੇ, ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ ਸੀ ਰੈਗੂਲਰ ਹੋਣ ਦੇ ਸਬੰਧ ਦੇ ਵਿੱਚ। ਉਹਨਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਫੈਸਲਾ ਆਉਂਦਾ ਵੀ ਇਹ ਸਾਥੀ ਜਿਹੜੇ ਨੇ ਤੁਰੰਤ ਪੱਕੇ ਕੀਤੇ ਜਾਣ, ਇਹਨਾਂ ਦਾ ਪੱਕੇ ਹੋਣਾ ਬਣਦਾ, ਤੇ ਚਾਰ ਹਫ਼ਤਿਆਂ ਦਾ ਸਮਾਂ ਵੀ ਦਿੱਤਾ ਸੀ। ਪਰ ਉਸ ਫੈਸਲੇ ਨੂੰ ਵੀ ਸਰਕਾਰ ਨੇ ਇੱਕ ਪਾਸੇ ਰੱਖ ਕੇ ਤੇ ਉਹ ਹਾਲੇ ਤੱਕ ਲਾਗੂ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜੋ ਫੈਸਲਾ ਮਾਨਯੋਗ ਹਾਈ ਕੋਰਟ ਨੇ ਕਰਤਾ, ਉਹਦੇ ਵਿੱਚ ਤਾਂ ਕੋਈ ਕਾਨੂੰਨੀ ਅੜਚਨ ਨਹੀਂ ਆਉਂਦੀ। ਇੱਕ ਸਵਾਲ ਹੈ ਸਰਕਾਰ ਨੂੰ ਵੀ ਤੁਸੀਂ ਕਾਨੂੰਨੀ ਅੜਚਨਾਂ ਦੀ ਗੱਲ ਕਰਦੇ ਹੋ, ਫਿਰ ਸਰਕਾਰ ਜੋ ਮਾਨਯੋਗ ਹਾਈ ਕੋਰਟ ਦਾ ਫੈਸਲਾ ਉਹ ਲਾਗੂ ਕਰੋ। ਜੋ ਖੁਦ ਹਾਈ ਕੋਰਟ ਤੁਹਾਨੂੰ ਨਿਰਦੇਸ਼ ਦੇ ਰਹੀ ਵੀ ਇਹ ਲਾਗੂ ਕਰੋ, ਕਿਉਂ ਨਹੀਂ ਕਰ ਰਹੇ? ਇੱਥੇ ਸਰਕਾਰ ਦੀ ਮਨਸ਼ਾ ਸਾਫ਼ ਜ਼ਾਹਰ ਹੁੰਦੀ ਹੈ ਵੀ ਲੋਕ ਇਹ ਮੁਲਾਜ਼ਮ ਪੱਖੀ ਸਰਕਾਰ ਨਹੀਂ ਹੈ, ਮੁਲਾਜ਼ਮ ਵਿਰੋਧੀ ਸਰਕਾਰ ਹੈ। ਵੱਡੇ ਵੱਡੇ ਵਾਅਦੇ ਕਰਕੇ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਵਾਅਦੇ ਕਰਕੇ ਵੀ ਅਸੀਂ ਪੱਕੇ ਕਰਾਂਗੇ, ਆਊਟਸੋਰਸ ਸਿਸਟਮ ਬੰਦ ਕਰਾਂਗੇ, ਨਾ ਸੱਤਾ ਲੈਣੀ ਸੀ, ਸੱਤਾ ਲੈ ਲਈ, ਪਰ ਜੋ ਅਸਲੀ ਚਿਹਰਾ ਉਹ ਬਿਲਕੁਲ ਨਿੱਤਰ ਕੇ ਸਾਹਮਣੇ ਆ ਗਿਆ ਸਰਕਾਰ।
ਦੋ ਹਜ਼ਾਰ ਸਤਾਈ ਨਦੀ ਨਜ਼ਦੀਕ ਆ ਰਿਹਾ, ਇਲੈਕਸ਼ਨ ਨੇੜੇ ਆ ਰਹੇ ਨੇ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਦਾ ਦੌਰ ਸ਼ੁਰੂ ਹੋ ਚੁੱਕਿਆ। ਕਿਵੇਂ ਲੱਗਦਾ ਹੈ, ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲੂਗਾ? ਕਿ ਹੁਣ ਤਾਂ ਸਰਕਾਰ ਦੇ ਜੇ ਜਿਹੜੇ ਐਮਐਲਏ ਵੱਲੋਂ ਕਿਹਾ ਜਾਂਦਾ ਹੈ ਕਿ ਬਾਨਵੇਂ ਦੀ ਜਗ੍ਹਾ ਪਚਾਨਵੇਂ ਸੀਟਾਂ ਨੇ, ਇੱਕ ਸੌ ਸਤਾਰਾਂ ਸੀਟਾਂ ਲੈ ਕੇ ਜਾਵਾਂਗੇ, ਕੀ ਲੱਗਦਾ ਰਿਪੀਟ ਹੋਊਗੀ ਜਾਂ ਫਿਰ ਕੋਈ ਕਿਹੜੀ ਸਰਕਾਰ ਆਊਗੀ?
ਜੋ ਮਾਹੌਲ ਜਿਸ ਤਰ੍ਹਾਂ ਦਾ ਹੁਣ ਤੱਕ ਚੱਲ ਰਿਹਾ, ਤਾਂ ਇਹਨਾਂ ਦਾ ਰਿਪੀਟ ਹੋਣਾ ਬਿਲਕੁਲ ਨਾਮੁਮਕਿਨ ਹੈ। ਹੁਣ ਤੱਕ ਅਸੀਂ ਪ੍ਰਚਾਰ, ਜਦੋਂ ਇਹਨਾਂ ਨੇ ਸੱਤਾ ਚ ਆਉਣ ਤੋਂ ਪਹਿਲਾਂ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ, ਵੀ ਦੂਜੀਆਂ ਸਰਕਾਰਾਂ ਦੇ ਖਿਲਾਫ ਪ੍ਰਚਾਰ ਕੀਤਾ ਸੀ। ਇਹਨਾਂ ਦੀ ਸੱਤਾ 'ਚ ਆਉਣ ਤੇ ਅਸੀਂ ਲੱਡੂ ਵੀ ਵੰਡੇ, ਭੰਗੜੇ ਵੀ ਪਾਏ ਆਪਣੇ ਡਿਪੂਆਂ ਦੇ ਵਿੱਚ, ਡੀਜੇ ਸਿਸਟਮ ਲਾ ਕੇ ਖੁਸ਼ੀ ਮਨਾਈ। ਪਰ ਹੁਣ ਸਾਨੂੰ ਮਜਬੂਰ ਹੋ ਕੇ, ਜਿਹੜਾ ਉਹ ਪ੍ਰਚਾਰ ਇਹਨਾਂ ਦੇ ਹੱਕ ਦੇ ਵਿੱਚ ਕੀਤਾ ਸੀ, ਸਾਨੂੰ ਮਜਬੂਰ ਹੋ ਕੇ ਹੁਣ ਫੇਰ ਤੋਂ ਇੱਕ ਪ੍ਰਚਾਰ ਸ਼ੁਰੂ ਕਰਨਾ ਜੋ ਇਸ ਸਰਕਾਰ ਦੇ ਖਿਲਾਫ ਹੋਏਗਾ। ਉਹਦੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਜਨਤਾ ਨੂੰ ਵੇਖਣ ਨੂੰ ਮਿਲਣਗੇ, ਪੂਰੇ ਪੰਜਾਬ ਨੂੰ ਵੇਖਣ ਨੂੰ ਮਿਲਣਗੇ।
ਧੰਨਵਾਦ। ਸੋ ਬਿਲਕੁਲ ਇੱਕ ਵਾਰ ਮੈਂ ਜਿਹੜਾ ਬੱਸ ਸਟੈਂਡ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਣੀਆਂ ਚਾਹਾਂਗਾ, ਇਸ ਟਾਈਮ ਤੇ ਮਾਹੌਲ ਕੀ ਹੈ, ਕਿਉਂਕਿ ਕੁਝ ਸਮੇਂ ਪਹਿਲਾਂ ਕੁਝ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਸੀ, ਜਿਹਦੇ ਵਿੱਚ ਲੋਕਾਂ ਦਾ ਕਹਿਣਾ ਕਿ ਸਵੇਰੇ ਤਕਰੀਬਨ ਸਾਢੇ ਛੇ ਵਜੇ ਤੋਂ ਖੜੇ ਆ, ਪਰ ਬੱਸਾਂ ਦੀ ਜਿਹੜੀ ਸ਼ਾਰਟੇਜ ਹੈ। ਸੋ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੇ ਲੋਕ ਲਾਈਨਾਂ 'ਚ ਖੜੇ ਪਏ ਨੇ, ਕਿਉਂਕਿ ਕੱਚੇ ਕਾਮਿਆਂ ਦੇ ਵੱਲੋਂ ਕਾਫੀ ਟਾਈਮ ਤੋਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕਰੀ ਜਾ ਰਹੀ ਹੈ, ਜਿਹਦੇ ਬਾਬਤ ਉਹਨਾਂ ਦੇ ਵੱਲੋਂ ਅੱਜ ਚੱਕਾ ਜਾਮ ਕਰ ਦਿੱਤਾ ਗਿਆ ਪੂਰਨ ਤੌਰ ਤੇ ਪੂਰੇ ਪੰਜਾਬ ਦੇ ਵਿੱਚ। ਸੋ ਇਹ ਤਸਵੀਰਾਂ ਪਟਿਆਲਾ ਦੇ ਬੱਸ ਸਟੈਂਡ ਦੀਆਂ ਨੇ, ਨਵੇਂ ਬੱਸ ਸਟੈਂਡ ਦੀਆਂ ਨੇ। ਦੇਖ ਸਕਦੇ ਹੋ ਜਿੱਥੋਂ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਉੱਥੋਂ ਉੱਥੋਂ ਤੱਕ ਜਿਹੜੇ ਲੋਕ ਨੇ ਖੜੇ ਪਏ ਨੇ, ਉਡੀਕ ਕਰ ਰਹੇ ਨੇ, ਕਿਉਂਕਿ ਅੱਜ ਅਗਲੇ ਨੂੰ ਐ ਹੁੰਦਾ ਕਿ ਕੋਈ ਕੰਮ ਤੋਂ ਆਇਆ ਜਾਂ ਫਿਰ ਕਿਸੇ ਨੇ ਕੰਮ ਤੇ ਜਾਣਾ ਜਾਂ ਫਿਰ ਵਾਪਸ ਜਿਹੜੇ ਸਟੂਡੈਂਟਸ ਨੇ ਘਰਾਂ ਨੂੰ ਜਾਣ ਦੀਆਂ ਤਿਆਰੀ ਖਿੱਚ ਰਹੇ ਸੀ। ਪਰ ਜਦੋਂ ਬੱਸਾਂ ਦੀ ਦਿੱਕਤ ਆ ਜਾਂਦੀ, ਕਿਉਂਕਿ ਬੱਸਾਂ ਨੂੰ ਸਾਰੇ ਲੋਕ ਵਰਤਦੇ ਨੇ, ਜਦੋਂ ਇਹੋ ਜਿਹਾ ਮੌਕਾ ਬਣ ਜਾਂਦਾ ਜਾਂ ਫਿਰ ਇਹੋ ਜਿਹਾ ਮਾਹੌਲ ਹੋ ਜਾਂਦਾ ਤਾਂ ਕਾਫੀ ਆਮ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਦੇਖਣਾ ਇਹ ਹੋਵੇਗਾ ਕਿ ਜਿਹੜੇ ਪੀਆਰਟੀਸੀ ਮੁਲਾਜ਼ਮ ਆ ਜਾਂ ਫਿਰ ਸਰਕਾਰ ਦੀ ਬੈਠਕ ਦੇ ਵਿੱਚ ਕੀ ਸਿੱਟਾ ਨਿਕਲਦਾ, ਕੀ ਹੱਲ ਨਿਕਲਦਾ, ਜਾਂ ਫਿਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਹੁਣ ਐਵੇਂ ਹੀ ਜਾਰੀ ਰਹੇਗਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।